ਸਤਿ ਸ੍ਰੀ ਅਕਾਲ ਜੀ, ਮੈਂ ਨਿਰੰਜਣ ਸਿੰਘ ਲਹਿਲ ਆਪ ਸਭ ਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਖਾਲਸਾ ਸਾਜਨਾ ਦਿਵਸ ਦੀ ਸਾਰੇ ਸੰਸਾਰ 'ਚ ਵਸਦੇ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਸੋ ਜੇ ਗੱਲ ਕਰੀਏ ਖਾਲਸੇ ਦੀ ਸਾਜਨਾ ਦਿਵਸ ਦੀ, ਤੇ 1699 ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਖੰਡੇ ਤੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਿਹੜਾ ਉਹ ਸਿੰਘ ਸਜਾਏ ਸੀ, ਤੇ ਸਾਜਨਾ ਦਿਵਸ ਦੇ ਉੱਤੇ ਸਾਰਿਆਂ ਨੂੰ ਫੇਰ ਮੇਰੀਆਂ ਜਿਹੜੀਆਂ ਮੁਬਾਰਕਾਂ ਨੇ। ਜੇ
ਖਾਲਸਾ ਮੇਰੋ, ਪੋਤ ਪੋਤ ਸਾਗਰ ਬੂੰਦੇਰੋ। ਹਉ ਖਾਲਸੇ ਕਾ ਖਾਲਸਾ ਮੇਰੋ, ਪੋਤ ਪੋਤ ਸਾਗਰ ਬੂੰਦੇਰੋ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਪ੍ਰਗਟਿਓ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ canada ਦੀ ਧਰਤੀ ਤੇ ਵੀ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ ਬੜੇ ਧੂਮ-ਧਾਮ ਦੇ ਨਾਲ, ਬੜੇ ਉਤਸ਼ਾਹ ਦੇ ਨਾਲ। ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਨੇ। ਸਾਰੇ ਗੁਰੂ ਘਰਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ, ਉਹ ਅੱਜ ਹਾਜ਼ਰ ਆ ਤੇ ਆਪਣਾ ਜੋ ਗੁਰੂ ਸਾਹਿਬ ਨੇ 1699 ਦੀ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਸਿੰਘ ਸਜਾਏ ਸੀ, ਅੱਜ ਉਹ ਦਿਹਾੜਾ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਤੇ ਇਸ ਕਰਕੇ ਅੱਜ ਬਹੁਤ ਪਰਮਾਤਮਾ ਦੀ ਕਿਰਪਾ ਹੈ ਤੇ ਬੜੀ ਸ਼ਕਤੀ ਆ ਸਿੱਖ ਕੌਮ ਦੇ ਵਿੱਚ, ਹੌਸਲਾ ਅਪਾਰ ਆ। ਤੇ ਅੱਜ ਦੇ ਦਿਨ ਜਿੱਥੇ ਸਿੱਖੀ ਨਾਲ ਇਸ ਗੁਰੂ ਸਾਹਿਬ ਨੇ ਸਾਜਨਾ ਕੀਤੀ ਸੀ, ਉੱਥੇ ਵਿਸਾਖੀ ਦਾ ਤਿਉਹਾਰ ਜਿਹੜਾ ਹੈਗਾ, ਉਹ ਕਿਸਾਨਾਂ ਦੇ ਲਈ ਜਿਹੜਾ ਹੈਗਾ ਹਾੜ੍ਹੀ ਦਾ ਤਿਉਹਾਰ, ਹਾੜ੍ਹੀ ਦੀ ਸ਼ੁਰੂਆਤ ਕੀਤੀ ਜਾਂਦੀ ਸੀ। ਦਾਤੀ ਦਾ ਜਿਹੜਾ ਕੱਟ ਸੀ, ਉਹ ਲਾਇਆ ਜਾਂਦਾ ਸੀ, ਦਾਤਰੀ ਚਲਾਈ ਜਾਂਦੀ ਸੀ। ਇਸ ਕਰਕੇ ਦਾਤੀ ਔਰ ਸ਼ਗਨ ਵਿਸਾਖੀ ਵਾਲੇ ਦਿਨ ਸ਼ੁਭ ਮੰਨਿਆ ਗਿਆ।
ਅੱਜ ਦਿਨ ਤੋਂ ਖੇਤੀਬਾੜੀ ਜਿਹੜੀ ਦਾਤੀ ਆ, ਹਾੜ੍ਹੀ ਦੀ ਫਸਲ ਕਟਾਈ ਸ਼ੁਰੂ ਹੋ ਜਾਂਦੀ ਆ ਤੇ ਲੋਕਾਂ ਦੇ ਵਿੱਚ ਜਿਹੜੀ ਸੋਨੇ ਵਰਗੀ ਫਸਲ ਆ, ਉਸ ਨੂੰ ਸੰਭਾਲਣ ਦੇ ਜਿਹੜਾ ਬੜਾ ਬਹੁਤ ਭਾਰੀ ਉਤਸ਼ਾਹ ਹੁੰਦਾ ਤੇ ਸਾਰੇ ਪਰਿਵਾਰ ਰਲ ਕੇ ਖੁਸ਼ੀਆਂ ਮਨਾਉਂਦੇ ਨੇ ਤੇ ਪਰਿਵਾਰ ਇਕੱਠੇ ਹੋ ਕੇ ਰਲ ਕੇ ਕੰਮ ਕਰਦੇ ਨੇ। ਅੱਜ ਮੈਂ ਦੁਬਾਰਾ ਫੇਰ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਅੱਜ ਦੇ ਦਿਹਾੜੇ ਤੇ ਸਾਰੀਆਂ ਸਿੱਖ ਕੌਮ ਨੂੰ, ਜਿੱਥੇ ਵੀ ਵਰਲਡ ਦੇ ਵਿੱਚ ਸਾਡੇ ਪੰਜਾਬੀ ਵਸਦੇ ਨੇ, ਸਿੱਖ ਕੌਮ ਵਸਦੀ ਆ, ਉਹਨਾਂ ਨੂੰ ਵਿਸਾਖੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਪੰਜੇ ਪਿਆਰੇ ਕਹਿੰਦੇ, ਪਾਤਸ਼ਾਹ, ਅੰਮ੍ਰਿਤ ਦਿਆ ਦਾਤਿਆ, ਜਦੋਂ ਅੰਮ੍ਰਿਤ ਦੀ ਦਾਤ ਸਾਨੂੰ ਦੇਣੀ ਸੀ ਤੇ ਪੰਜ ਸਿਰ ਮੰਗੇ ਨੇ, ਤੈਨੂੰ ਅੰਮ੍ਰਿਤ ਕਿਉਂ ਦਈਏ? ਤੂੰ ਇਹਦੇ ਬਦਲੇ ਕੀ ਦੇਵੇਂਗਾ? ਤੇ ਉਹ ਵਿਦਵਾਨ ਸੱਜਣ ਲਿਖਦਾ, ਪਾਤਸ਼ਾਹ ਕਹਿੰਦੇ, ਮੁੱਲ ਤੇ ਨਹੀਂ ਉਤਾਰ ਸਕਦਾ ਗੁਰੂ ਗੋਬਿੰਦ ਸਿੰਘ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਭਾਈ ਦਇਆ ਸਿੰਘ, ਝੋਲੀ 'ਚ ਪਾ ਦਿਓ ਅੰਮ੍ਰਿਤ ਮੇਰੇ ਵੀ। ਅੰਮ੍ਰਿਤ ਦਾ ਦਾਤਾ ਕਹਿੰਦਾ, ਦੋ ਬੂੰਦ ਅੰਮ੍ਰਿਤ ਮੈਨੂੰ ਵੀ ਛਕਾ ਦੇਵੋ, ਤੇ ਜੇ ਤੁਸੀਂ ਕਹੋ ਮੁੱਲ, ਮੁੱਲ ਤੇ ਮੇਰੇ ਵਰਗੇ ਹਜ਼ਾਰਾਂ ਗੁਰੂ ਗੋਬਿੰਦ ਸਿੰਘ ਜੰਮ ਜਾਣ ਤੇ ਇਸ ਅੰਮ੍ਰਿਤ ਦਾ ਮੁੱਲ ਨਹੀਂ ਉਤਾਰ ਸਕਦੇ। ਐਡਾ ਮਹਿੰਗਾ ਮੁੱਲ ਮਿਲਦਾ ਅੰਮ੍ਰਿਤ। ਕਹਿੰਦੇ, ਪਾਤਸ਼ਾਹ, ਮੋਲ ਤੋ ਨਾ ਦੇ ਸਕੂੰ, ਭੇਟਾ ਮਨਜ਼ੂਰ ਕਰੋ, ਸੁਣੋ ਦਇਆ ਸਿੰਘ, ਜੋ ਜੋ ਭੇਟ ਮੈਂ ਚੜ੍ਹਾਊਂਗਾ। ਮੇਰੇ ਪਾਤਸ਼ਾਹ ਕਹਿੰਦੇ, ਪਿਤਾ ਦਾ ਸਿਰ ਲਾ ਚੁੱਕਿਆ, ਬੱਚਿਆਂ ਦਾ ਲਾ ਦੇਵਾਂਗਾ, ਮੈਂ ਆਪਣੀ ਮਾਂ ਦਾ ਲਾ ਦੇਵਾਂਗਾ, ਆਨੰਦਾਂ ਦੀ ਪੁਰੀ ਲਾ ਦੇਵਾਂਗਾ, ਆਪਣਾ ਆਪ ਲਾ ਦੇਵਾਂਗਾ, ਮੈਨੂੰ ਅੰਮ੍ਰਿਤ ਦੀ ਦਾਤ ਝੋਲੀ ਵਿੱਚ ਪਾ ਦਿਓ। ਐਨੀ ਮਹਿੰਗੀ ਮੁੱਲ ਮਿਲਦੀ ਆ ਅੰਮ੍ਰਿਤ ਦੀ ਦਾਤ।
ਸੁਨੇਹਾ ਦਿਓ ਸਮਾਜ ਨੂੰ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਨੰਦਪੁਰ ਸਾਹਿਬ ਜੀਆਂ ਦੀ ਪਵਿੱਤਰ ਧਰਤੀ ਦੇ ਉੱਪਰ ਖਾਲਸਾ ਪੰਥ ਦੀ ਸਿਰਜਣਾ ਕਰਕੇ ਜਿਹੜਾ ਲੋਕਾਂ ਦੇ ਵਿੱਚ ਊਚ ਨੀਚ, ਛੂਤ ਛਾਤ ਦਾ ਭਿੰਨ ਭੇਦ ਪਿਆ ਸੀ, ਉਸ ਨੂੰ ਦੂਰ ਕਰਕੇ ਸੰਸਾਰ ਦੇ ਤਖਤੇ ਤੇ ਖਾਲਸਾ ਪੰਥ ਦੀ ਰਚਨਾ ਕਰ ਦਿੱਤੀ। ਤੇ ਸਤਿਗੁਰੂ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਸੀ, ਖਾਲਸਾ ਜੀ, ਆਪ ਜੀ ਰਹਿਤ ਮਰਜ਼ਾਦਾ ਦੇ ਵਿੱਚ, ਰਹਿਣੀ ਬਹਿਣੀ ਦੇ ਵਿੱਚ ਨਿਰਾਲੇ ਰਹੋਗੇ, ਜਿਹੜੀ ਗੁਰਮੁਖੀ ਗੁਰਸਿੱਖੀ ਦੇ ਅਨੁਸਾਰ ਚਲਾਈ ਆ, ਤੇ ਮਹਾਰਾਜ ਕਹਿੰਦੇ, ਮੈਂ ਤੁਹਾਨੂੰ ਆਪਣਾ ਸਾਰਾ ਤੇਜ ਪ੍ਰਤਾਪ ਦੇਵਾਂਗਾ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦ ਤੱਕ ਤੁਸੀਂ ਰਹਿਤ ਮਰਜ਼ਾਦਾ ਵਿੱਚ ਰਹੋਗੇ, ਬਾਣੀ ਬਾਣੀ ਦੇ ਧਾਰਨੀ ਰਹੋਗੇ, ਗੁਰੂ ਮਹਾਰਾਜ ਜੀ ਦੀ ਮੱਤ ਅਨੁਸਾਰ ਚੱਲੋਗੇ, ਤੇ ਮਹਾਰਾਜ ਕਹਿੰਦੇ, ਮੈਂ ਆਪਣਾ ਸਾਰਾ ਤੇਜ ਪ੍ਰਤਾਪ ਤੁਹਾਨੂੰ ਦੇਵਾਂਗਾ। ਤੇ ਜੇ ਤੁਸਾਂ ਨੇ ਆਪਣੀ ਮਨ ਮਰਜ਼ੀ ਜਾਂ ਵਿਪਰ ਦੀ ਜੋ ਉਹਨਾਂ ਦੀ ਆ, ਪਖੰਡਵਾਦ ਆ, ਲੋਕਾਂ ਨੂੰ ਠੱਗਣ ਦਾ, ਵਹਿਮ ਭਰਮ ਪਾਉਣ ਦਾ, ਅਗਰ ਉਧਰ ਤੁਰ ਪਏ ਤੁਸੀਂ, ਫਿਰ ਮਹਾਰਾਜ ਮੈਂ ਤੁਹਾਡੇ ਤੇ ਭਰੋਸਾ ਨਹੀਂ ਕਰਨਾ, ਰੁਲਦੇ ਫਿਰੋਗੇ। ਤੇ ਉਹ ਕੁਛ ਹੋ ਰਿਹਾ, ਜਿਹੜੇ ਤਾਂ ਚੜ੍ਹਦੀ ਕਲਾ ਵਿੱਚ ਸਿੰਘ ਰਹਿੰਦੇ ਨੇ, ਗੁਰੂ ਮਹਾਰਾਜ ਦੇ ਹੁਕਮ 'ਚ ਚੱਲਦੇ ਨੇ, ਸਤਿਗੁਰੂ ਮਹਾਰਾਜ ਉਹਨਾਂ ਦੀ ਇੱਜ਼ਤ ਪਤ ਰੱਖਦੇ ਨੇ ਤੇ ਜਿਹੜੇ ਆਪਣੇ ਮਨ ਮਰਜ਼ੀ ਤੇ ਚੱਲਦੇ ਨੇ, ਉਹ ਲੋਕ ਦੁਖੀ ਬੜੇ ਨੇ। ਬਾਹਰੋਂ ਵੇਖਣ ਨੂੰ ਲੱਗਦੇ ਉਹ ਹੱਸਦੇ ਨੇ, ਪਰ ਘਰਾਂ ਘਰਾਂ ਦੇ ਵਿੱਚ ਦੁੱਖ ਦੁਖਾਂਤ ਬਣਿਆ। ਬਾਬਾ ਫਰੀਦ ਜੀ ਕਹਿੰਦਾ ਵੀ ਫਰੀਦਾ, ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਉੱਚਾ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਵੀ ਮੈਂ ਜਾਣਿਆ ਸ਼ਾਇਦ ਮੈਨੂੰ ਦੁੱਖ ਆ, ਪਰ ਜਦੋਂ ਮੈਂ ਉੱਚੀ ਅਵਸਥਾ ਵਿੱਚ ਜਾ ਕੇ ਵੇਖਿਆ ਵੀ ਘਰਾਂ ਘਰਾਂ ਦੇ ਵਿੱਚ ਅੱਗ ਬਲੀ ਪਈ ਆ, ਘਰਾਂ ਘਰਾਂ ਦੇ ਵਿੱਚ ਦੁਖਾਂਤ ਆ। ਤੇ ਜੇ ਆਪਾਂ ਗੁਰਮਤਿ ਦੇ ਧਾਰਨੀ ਬਣ ਜਾਈਏ, ਜਿੱਥੇ ਆਪਾਂ ਸੰਸਾਰਕ ਇੰਨੀ ਵਿੱਦਿਆ, ਇੰਨਾ ਪੈਸਾ, ਇੰਨਾ ਸਮਾਂ ਲੈ ਕੇ ਲੈਂਦੇ ਆਂ, ਉਹਦੇ ਨਾਲ ਜੇ ਆਪਾਂ ਗੁਰਮਤਿ ਦੀ ਵਿੱਦਿਆ ਲੈ ਲਈਏ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਲੋਕ ਸੁਖੀ ਪਰਲੋਕ ਸੁਖੀ ਬਣਾ ਦੇਣਗੇ। ਤੇ ਸਾਰੇ ਮੈਂ ਆਪਣੇ ਬੱਚਿਆਂ ਨੂੰ ਬੇਨਤੀ ਕਰਦਾ, ਬੱਚਿਓ, ਮਨੁੱਖਾ ਜਨਮ ਬੜਾ ਦੁਰਲੱਭ ਆ, ਬਾਰ ਬਾਰ ਨਹੀਂ ਮਿਲਦਾ। ਆਪ ਜੀ ਜ਼ਰੂਰ ਗੁਰੂ ਵਾਲੇ ਬਣੋ, ਬਾਣੀ ਬਾਣੀ ਦੇ ਧਾਰਨੀ ਹੋਵੋ। ਆਪਣਾ ਫਰਜ਼ ਵੱਡਿਆਂ ਦੇ, ਛੋਟਿਆਂ ਦੇ ਨਾਲ ਸਾਡਾ ਕੀ ਫਰਜ਼ ਬਣਦਾ, ਉਸ ਫਰਜ਼ ਨੂੰ ਵੀ ਜ਼ਰੂਰ ਨਿਭਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ। ਵਾਹਿਗੁਰੂ ਕਾ
ਰੂਪ ਖਾਲਸਾ, ਮੁਖੋਂ ਆਖ ਸੁਣਾਈਆਂ ਨੇ।
ਇਸ ਵੀਰ ਖਾਲਸੇ, ਜੱਗ ਵਿੱਚ ਧੁੰਮਾਂ ਪਾਈਆਂ ਨੇ। ਇਸ ਵੀਰ ਖਾਲਸੇ, ਵਿਆਹ ਕਲਾ ਵਿਖਾਈਆਂ ਨੇ। ਇਸ ਵੀਰ ਖਾਲਸੇ।
ਅਣਖੇ ਆਣ ਲਈ ਜੀਵਨ
ਅਨੰਦਪੁਰ ਕਿਲ੍ਹਾ ਬਣਾਇਆ।
ਇਕੱਠੇ ਹੋ ਕੇ ਪਾਈ ਤਾਰੀਆਂ, ਉਸ ਨੂੰ ਘੇਰਾ ਪਾਇਆ।
ਇਕੱਠੇ ਹੋ ਕੇ ਪਾਈ ਤਾਰੀਆਂ, ਉਸ ਨੂੰ ਘੇਰਾ
ਆਜੋ, ਆਜੋ।
ਸਤਿਗੁਰਾਂ ਸਾਜਿਆ ਪੰਥ ਨਿਆਰਾ।
ਖੰਡੇ ਦੀ ਧਾਰ ਵਿੱਚੋਂ ਸਾਜਿਆ ਪੰਥ ਨਿਆਰਾ। ਉਹ ਖਾਲਸੇ ਪੰਥ ਦੀ ਨੀਂਹ ਰੱਖ ਗਿਆ ਕਲਗੀਆਂ ਵਾਲਾ ਪਾਤਸ਼ਾਹ। ਤੇ ਇਸ ਖਾਲਸੇ ਦੇ ਅੱਗੇ ਫੇਰ ਕੋਈ ਕਿੰਨੇ ਹੀ ਤੂਫਾਨ ਤੇ ਝੱਖੜ ਝੁੱਲੇ, ਇਸ ਖਾਲਸੇ ਨੂੰ ਕੋਈ ਰੋਕ ਨਹੀਂ ਸਕਿਆ। ਇੱਕ ਦਰਿਆ ਜਿਹਦਾ ਨਾਂ ਅਟਕ ਦਰਿਆ ਹੈ, ਉਸ ਨੂੰ ਪਾਰ ਜਾ ਕੇ ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲਵੇ ਵਰਗੇ ਯੋਧੇ ਹਜ਼ਾਰੇ, ਪੇਸ਼ਾਵਰ, ਕਾਬੁਲ ਤੇ ਕੰਧਾਰ ਤੇ ਦਰਰਾ ਖੈਬਰ ਦੇ ਉੱਤੇ ਹਿੱਕ ਦੇ ਉੱਤੇ ਦੀਵਾ ਬਾਲ ਕੇ ਉਹਨਾਂ ਮੁਗਲ ਹਮਲਾਵਰਾਂ ਦੇ, ਉਹਨਾਂ ਜ਼ਮਰੌਦ ਦੇ ਕਿਲੇ ਉਸਾਰ ਦਿੱਤੇ। ਉਹ ਆਦਮ ਲਿਖਦਾ ਹੈ, ਕਹਿੰਦਾ, ਕੋਈ ਪਰਬਤ ਇਤਨਾ ਮਜ਼ਬੂਤ ਨਹੀਂ ਜੋ ਖਾਲਸੇ ਦਾ ਰਾਹ ਰੋਕ ਸਕੇ। ਕੋਈ ਪਰਬਤ ਇਤਨਾ ਮਜ਼ਬੂਤ ਨਹੀਂ ਜੋ ਖਾਲਸੇ ਦਾ ਰਾਹ ਰੋਕ ਸਕੇ। ਕੋਈ ਦਰਿਆ ਇਤਨਾ ਤੇਜ਼ ਨਹੀਂ ਜੋ ਖਾਲਸੇ ਦੇ ਪੈਰ ਉਖੇੜ ਸਕੇ। ਕੋਈ ਝੱਖੜ ਇਤਨਾ ਖਤਰਨਾਕ ਨਹੀਂ ਜੋ ਖਾਲਸੇ ਨੂੰ ਖਤਰਿਆਂ ਤੋਂ, ਖੇਲਣ ਤੋਂ ਰੋਕ ਸਕੇ। ਮੇਰੇ ਸੱਚੇ ਪਾਤਸ਼ਾਹ ਮਹਾਰਾਜ ਨੇ ਕਲਗੀਆਂ ਵਾਲੇ ਪਿਤਾ ਇਹ ਜਿਹੜਾ ਕੇਸਗੜ੍ਹ ਦੀ ਚੋਟੀ ਤੋਂ ਪਾਤਸ਼ਾਹ ਮਹਾਰਾਜ ਨੇ ਆਖਿਆ ਨਾ ਲਲਕਾਰ ਕੇ, ਜੇ ਮਰਦ ਅਖਵਾਉਣਾ ਚਾਹੁੰਦੇ ਹੋ ਤਾਂ ਚੰਗੇ ਘੋੜਸਵਾਰ ਬਣੋ, ਜੇ ਮਰਦ ਅਖਵਾਉਣਾ ਚਾਹੁੰਦੇ ਹੋ ਤਾਂ ਚੰਗੇ ਘੋੜਸਵਾਰ ਬਣੋ, ਨਿਤ ਪਹਿਨੋ ਬਸਤਰ ਸ਼ਸਤਰ ਵੀ, ਤੁਸੀਂ ਅਣਖ ਭਰੇ ਸਰਦਾਰ ਬਣੋ, ਫੜ ਬਰਛੇ ਤੀਰਾਂ ਤੇਗਾਂ ਨੂੰ ਤੁਸੀਂ ਜੰਗਲ ਵਿੱਚ ਸ਼ਿਕਾਰ ਕਰੋ, ਕਰ ਮਿਹਨਤ ਖੇਡੋ ਕੌਡੀ ਵੀ, ਤੁਸੀਂ ਚੰਗੇ ਜਿਸਮ ਤਿਆਰ ਕਰੋ। ਸਾਡੇ ਸੁੱਖੇ ਜਿੰਦੇ ਨੇ ਚੌਂਕਾਂ ਦੇ ਵਿੱਚ ਘੇਰੇ ਨੇ। ਤੁਸੀਂ ਕਹਿੰਦੇ ਹੋ ਆਤਮਾ ਅਮਰ ਰਹੇਗੀ, ਇੰਦਰਾ ਦੀ ਸਾਡੀ ਵਰਗੇ। ਤੈਨੂੰ ਫਿਕਰ ਹੋਊਗਾ ਆਪਣੇ ਤਖਤਾਂ ਤਾਜਾਂ ਦਾ, ਸਿੰਘਾਂ ਦੇ ਤਾਂ ਮੁੱਢ ਤੋਂ ਹੀ ਡਾਂਗਾਂ ਤੇ ਡੇਰੇ ਨੇ। ਉਹ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਕੰਨਾਂ ਦੇ ਵਿੱਚ ਆਵਾਜ਼ ਪੈ ਗਈ। ਸੱਚੇ ਪਾਤਸ਼ਾਹ ਨੇ ਇਸ
ਹਾਂ, ਮੈਂ ਇੱਥੇ ਫੇਰ ਖੜਦਾ, ਇੱਥੇ ਖੜੂੰ।
ਤੇਰਾ ਸੀਸ ਤੈਨੂੰ ਸੋ ਗੁਰਮੁਖ ਪਿਆਰਿਓ, ਭਾਈ ਦਇਆ ਸਿੰਘ ਦੇ ਨਾਲ ਗੁਰੂ ਗੋਬਿੰਦ ਸਿੰਘ ਦਾ ਬਹੁਤ ਪਿਆਰ।
ਠੀਕ ਹੈ।
ਭਾਈ ਦਇਆ ਸਿੰਘ ਉਹ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਅਜੀਤ ਤੇ ਜੁਝਾਰ ਦਾ ਨਾਂ ਨਹੀਂ ਲਿਆ। ਜੇ ਪੰਥ ਖਾਲਸੇ ਨੇ ਹੁਕਮ ਕਰ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੱਟ ਹੈ ਤੇ ਪੰਥ ਖਾਲਸਾ ਚੰਦ ਹੈ, ਇਹ ਗੁਰੂ ਹੈ, ਗੁਰੂ ਪੰਥ ਖਾਲਸਾ ਹੈ, ਤੇ ਗੁਰੂ ਪੰਥ ਖਾਲਸਾ ਹੁਕਮ ਕਰਦਾ, ਕਲਗੀਆਂ ਵਾਲਿਆ, ਚਮਕੌਰ ਦੀ ਗੜ੍ਹੀ ਛੱਡ ਜਾ। ਤੇ ਮੇਰੇ ਪਾਤਸ਼ਾਹ ਮਹਾਰਾਜ ਨੇ ਜਿਹੜਾ ਪਹਿਲਾ ਨਾਂ ਲਿਆ ਨਾ, ਉਹ ਭਾਈ ਦਇਆ ਸਿੰਘ ਸੀ। ਤੇ ਫੇਰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਦਮਦਮਾ ਸਾਹਿਬ ਜਦੋਂ ਔਰੰਗੇ ਦੇ ਕੋਲ ਜ਼ਫਰਨਾਮਾ ਲੈ ਕੇ ਜਾਣਾ ਤੇ ਸੱਚੇ ਪਾਤਸ਼ਾਹ ਮਹਾਰਾਜ ਨਾਂਦੇੜ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਭੇਜਦੇ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਆਖਰੀ ਸਵਾਸ ਲੈਂਦੇ ਨੇ ਤੇ ਜਿਹੜਾ ਚਿਖਾ ਨੂੰ ਅੱਗ ਲਾਉਂਦਾ ਭਾਈ ਦਇਆ ਸਿੰਘ ਨਾਲ।
ਕਲਗੀਆਂ ਵਾਲੇ ਦਾ ਪਿਆਰ ਕਿਉਂ ਹੈ? ਕਿਉਂਕਿ ਜਿਸ ਦਿਨ ਪਹਿਲੀ ਆਵਾਜ਼ ਮਾਰ ਕੇ ਸਿਰ ਮੰਗਿਆ ਸੀ, ਉਦਣ ਭਾਈ ਦਇਆ ਸਿੰਘ ਹੀ ਨਿੱਤਰ ਕੇ ਆਇਆ ਸੀ 80,000 ਦੇ ਇਕੱਠ ਦੇ ਵਿੱਚ। ਉਹ ਕਹਿੰਦਾ, ਨਗਦੋ ਨਗਦੀ ਕੰਮ ਨਿਬੇੜ ਦਿੱਤਾ, ਆਲਮਗੀਰੀਆ ਨਹੀਂ ਸੀ ਉਧਾਰ ਕੀਤਾ। ਸੱਚੇ ਪਾਤਸ਼ਾਹ ਮਹਾਰਾਜ ਲੈ ਗਏ ਤੰਬੂ ਦੇ ਵਿੱਚ, ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਧੜ ਨਾਲੋਂ ਸੀਸ ਵੱਖ ਕੀਤਾ ਤੇ ਸੱਚੇ ਪਾਤਸ਼ਾਹ ਮਹਾਰਾਜ ਖੂਨ ਦੇ ਨਾਲ ਲੱਥ-ਪੱਥ ਕਿਰਪਾਨ ਲੈ ਕੇ ਫੇਰ ਸਟੇਜ ਦੇ ਉੱਤੇ ਹਾਜ਼ਰ ਹੋ ਗਏ। ਇੱਕ ਸਿਰ ਹੋਰ ਮੰਗਿਆ, ਦਇਆ ਆਈ, ਫੇਰ ਧਰਮ ਆਇਆ। ਸੱਚੇ ਪਾਤਸ਼ਾਹ ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਨੇ, ਜੇ ਮਾਂ ਨਾ ਹੋਵੇ ਪੁੱਤ ਤੇ ਜਨਮ ਹੀ ਨਹੀਂ ਲੈ ਸਕਦਾ। ਪਹਿਲੇ ਦਇਆ ਆਈ ਹੈ, ਧੌਲ ਧਰਮ ਦਇਆ ਕਾ ਪੂਤ, ਧਰਮ ਰੂਪੀ ਪੁੱਤਰ, ਦਇਆ ਰੂਪੀ ਦੇ ਬੇਅੰਤ।
ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਆਪਣਾ ਕਿਉਂਕਿ ਇਹ ਸਾਹਿਬਜ਼ਾਦਿਆਂ ਦੀ
ਸਾਰੀ ਸੰਗਤ ਨੂੰ ਖਾਲਸਾ ਪੰਥ ਦੀਆਂ ਤੇ ਵਿਸਾਖੀ ਦੀਆਂ ਬਹੁਤ ਬਹੁਤ
ਕਲਗੀਆਂ ਵਾਲੇ ਪਾਤਸ਼ਾਹ ਨੇ ਭੇਜੇ ਸਨ ਜਿੰਨੇ
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਤੇ? ਹਾਂਜੀ, ਹਾਂਜੀ, ਕੋਈ ਕਹੋਗੇ?
ਲੱਖ ਲੱਖ ਵਧਾਈ ਹੋਵੇ ਸਭ ਸੰਗਤਾਂ ਨੂੰ ਖਾਲਸਾ ਦਿਵਸ।
ਹਾਂਜੀ ਭੈਣ ਜੀ, ਤੁਸੀਂ?
ਖਾਲਸਾ ਦਿਵਸ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਮਹਾਰਾਜ ਕਿਰਪਾ ਬਣਾਈ ਰੱਖਣ ਸਾਰੀ ਸੰਗਤ।
ਹਾਂਜੀ ਭੈਣ ਜੀ, ਤੁਸੀਂ ਕਹਿਣਾ ਚਾਹੋਗੇ ਕੁਝ? ਤੁਸੀਂ ਭੈਣ ਜੀ?
ਖਾਲਸਾ ਦਿਵਸ ਦੇ ਮੌਕੇ ਤੇ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਸਾਰੀ ਸੰਗਤਾਂ ਹਮੇਸ਼ਾ ਖੁਸ਼ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੋਲਣ ਤੋਂ ਥੋੜ੍ਹਾ ਜਿਹਾ ਸੰਗ
ਨਹੀਂ, ਪਤਾ ਕੀ ਹੈ? ਹਾਂਜੀ।
ਖਾਲਸਾ ਦਿਵਸ ਦੀਆਂ ਸਾਰਿਆਂ ਨੂੰ ਵਧਾਈਆਂ ਹੋਣ ਲੱਖ ਲੱਖ।
ਤੁਸੀਂ?
ਠੀਕ ਹੈ, ਲੱਖ ਲੱਖ ਵਧਾਈਆਂ ਹੋਣ ਖਾਲਸਾ।
ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਪਰਮਾਤਮਾ ਸਾਰੇ ਸੰਸਾਰ ਤੇ
ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਭਰਾ
ਸੁੱਖ ਸਿਹਤ ਭਰੇ ਦਿਨ ਤੇ ਅੱਗੇ ਵੀ ਇਦਾਂ ਹੀ ਕੱਢੀ ਦਿਨ ਲੰਘਾਵੇ ਸਾਡੇ।
ਚੜ੍ਹਦੀ ਕਲਾ 'ਚ ਰੱਖੇ ਜੀ।
ਹਾਂਜੀ, ਬੋਲੋ ਜੀ।
ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ।
ਇਹਦੇ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਖਾਲਸੇ ਸਭਾ ਵਧਾਈਆਂ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਰੱਖੇ ਬਾਬਾ ਜੀ।
ਹਾਂਜੀ ਬਾਪੂ, ਤੁਸੀਂ?
ਸਿਰ ਤਲੀ ਟਕਾਰੇ ਤੇ ਪੰਜਾਂ ਜਿੱਤ ਲਿਆ ਪ੍ਰੀਤਮ ਪਿਆਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰ ਸਾਜਿਆ ਪੰਥ ਪਿਆਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰਾਂ ਸਾਜਿਆ ਪੰਥ ਨਿਆਰਾ।
ਕਰ ਜੀਵਤ ਮੁਰਦਿਆਂ ਨੂੰ ਸਤਿਗੁਰ ਖੇਡੀ ਖੇਡ ਨਿਰਾਲੀ, ਉਸ ਰੱਬ ਦੀ ਮੌਜ ਵਿੱਚੋਂ ਪ੍ਰਗਟ ਕੀਤੀ ਜੋਤ ਅਕਾਲੀ, ਉਸ ਰੱਬ ਦੀ ਮੌਜ ਵਿੱਚੋਂ ਪ੍ਰਗਟ ਕੀਤੀ ਫੌਜ ਅਕਾਲੀ।
ਓ ਇਸ ਖੇਡ ਅਗੰਮੀ ਨੂੰ ਤੱਕਦਾ ਰਹਿ ਗਿਆ ਆਲਮ ਸਾਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰਾਂ ਸਾਜਿਆ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰਾਂ ਸਾਜਿਆ ਪੰਥ ਨਿਆਰਾ।
ਆਖਿਆ ਸਭ ਵਰਨਾਂ ਨੂੰ ਪੂਜਾ ਇੱਕ ਮਾਲਕ ਦੀ ਕਰਨੀ, ਛੱਡ ਝਗੜੇ ਜਾਤਾਂ ਦੇ ਦਿਲ ਵਿੱਚ ਟੇਕ ਭਲੇ ਦੀ ਧਰਨੀ, ਛੱਡ ਝਗੜੇ ਜਾਤਾਂ ਦੇ ਦਿਲ ਵਿੱਚ ਟੇਕ ਭਲੇ ਦੀ ਧਰਨੀ।
ਉਹ ਸਭਨਾਂ ਦਾ ਸਾਂਝਾ ਹੈ, ਸਭਨਾਂ ਦਾ ਸਾਂਝਾ ਹੈ, ਜਿਸ ਨੇ ਰਚਿਆ ਜਗਤ ਪਸਾਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰਾਂ ਸਾਜਿਆ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰਾਂ ਸਾਜਿਆ ਪੰਥ ਨਿਆਰਾ।
ਨਿਤ ਨੇਮ ਬਾਣੀਆਂ ਦਾ ਨਿਤ ਉੱਠ ਅੰਮ੍ਰਿਤ ਵੇਲੇ ਕਰਨਾ, ਨਿਤ ਨੇਮ ਬਾਣੀਆਂ ਦਾ ਨਿਤ ਉੱਠ ਅੰਮ੍ਰਿਤ ਵੇਲੇ ਕਰਨਾ। ਅੱਗ ਬਲਦੀ ਵਿਸ਼ਿਆਂ ਦੀ ਉੱਕਾ ਪੈਰ ਨੀ ਉਧਰ ਧਰਨਾ, ਅੱਗ ਬਲਦੀ ਵਿਸ਼ਿਆਂ ਦੀ ਉੱਕਾ ਪੈਰ ਨੀ ਉਧਰ ਧਰਨਾ।
ਆ ਬਿਨ ਸੇਵਾ ਸਿਮਰਨ ਦੇ ਹੋ, ਬਿਨ ਸੇਵਾ ਸਿਮਰਨ ਦੇ ਮਾਨਸ ਬਣਦਾ ਨਹੀਂ ਸਚਿਆਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰ ਸਾਜਿਆ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਦਾਤੇ ਸਾਜਿਆ ਪੰਥ ਨਿਆਰਾ।
ਨਹੀਂ ਡਰਨਾ ਜਾਬਰ ਤੋਂ, ਬਣਨਾ ਦੀਨ ਦੁਖੀ ਦੇ ਦਰਦੀ, ਜਗ ਵੱਖਰਾ ਰੂਪ ਦਿਸੇ ਬਖਸ਼ੀ ਪੰਜ ਕਕਾਰੀ ਵਰਦੀ, ਜਗ ਵੱਖਰਾ ਰੂਪ ਦਿਸੇ ਬਖਸ਼ੀ ਪੰਜ ਕਕਾਰੀ ਵਰਦੀ।
ਓਏ ਤਾਜ ਹੈ ਗੈਰਤ ਦਾ, ਸੋਹਣਾ ਸਿਰ ਸਜਿਆ ਦਸਤਾਰਾ, ਸੋਹਣਾ ਸਿਰ ਸਜਿਆ ਦਸਤਾਰਾ, ਖੰਡੇ ਦੀ ਧਾਰ ਵਿੱਚੋਂ ਦਾਤੇ ਸਾਜਿਆ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰਾਂ ਸਾਜਿਆ ਪੰਥ ਨਿਆਰਾ।
ਜਜ਼ਬਿਆਂ ਦੇ ਸਾਗਰ ਨੂੰ ਰਿੜਕਿਆ ਸਿਦਕ ਮਧਾਣਾ ਪਾ ਕੇ, ਕੱਢਿਆ ਪੰਜ ਰਤਨਾਂ ਨੂੰ ਤਿੱਖੀਆਂ ਧਾਰਾਂ ਤੇ ਅਜਮਾ ਕੇ, ਕੱਢਿਆ ਪੰਜ ਰਤਨਾਂ ਨੂੰ ਤਿੱਖੀਆਂ ਧਾਰਾਂ ਤੇ ਅਜਮਾ ਕੇ।
ਓ ਦਿਲ ਧੜਕੇ ਬਾਜਾਂ ਦੇ, ਦਿਲ ਧੜਕੇ ਬਾਜਾਂ ਦੇ, ਮਾਰਿਆ ਚਿੜੀਆਂ ਜਦ ਲਲਕਾਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰਾਂ ਸਾਜਿਆ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਤਿਗੁਰਾਂ ਸਾਜਿਆ ਪੰਥ ਨਿਆਰਾ।
ਅਨੰਦਪੁਰ ਦੀ ਧਰਤੀ ਤੋਂ ਸੂਰਜ ਉਦੇ ਆਜ਼ਾਦੀ ਹੋਇਆ, ਤੱਕ ਮੁਰਦ ਸਰੀਰਾਂ ਚੋਂ ਮੁੜਕਾ ਅੱਜ ਗੈਰਤ ਦਾ ਚੋਇਆ, ਤੱਕ ਮੁਰਦ ਸਰੀਰਾਂ ਚੋਂ ਮੁੜਕਾ ਅੱਜ ਗੈਰਤ ਦਾ ਚੋਇਆ।
ਉਹ ਜ਼ਿੰਦਗੀ ਦੀਆਂ ਪੀੜਾਂ ਨੂੰ, ਪੀੜਾਂ ਨੂੰ, ਪੀਂਘਾਂ ਨੂੰ ਚੜ੍ਹ ਗਿਆ ਨਾਮ ਰੰਗਣ ਹੁਲਾਰਾ। ਜ਼ਿੰਦਗੀ ਦੀਆਂ ਪੀਂਘਾਂ ਨੂੰ ਚੜ੍ਹ ਗਿਆ ਅਣਖੀ ਜੋਸ਼ ਹੁਲਾਰਾ। ਖੰਡੇ ਦੀ ਧਾਰ ਵਿੱਚੋਂ ਸਤਿਗੁਰ ਸਾਜਿਆ ਪੰਥ ਨਿਆਰਾ। ਖੰਡੇ ਦੀ ਧਾਰ ਵਿੱਚੋਂ ਦਾਤੇ ਸਾਜਿਆ ਪੰਥ ਨਿਆਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਤਿਨਾਮ
ਰਹੇਗੀ ਇੰਦਰਾ ਦੀ।
ਵਿਸਾਖੀ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਰਲ ਬੈਠੇ ਆ।
All right, guys, fingers on the triggers, eyes on your target. Everybody looking
Today ਹੈ ਵਿਸਾਖੀ, ਹੈ ਨਾ? ਸੋ ਫਿਰ ਸਾਰਿਆਂ ਨੂੰ ਵਿਸਾਖੀ ਦਾ ਵਧਾਈ ਆ। ਹੋਰ ਹੈਪੀ ਵਿਸਾਖੀ। ਹਾਂਜੀ।
ਅੱਜ ਤੇ ਕੇਕ ਕਿਹਨੂੰ ਭੇਜਿਆ ਸੀਗਾ ਮੈਂ? ਤੈਨੂੰ ਭੇਜਿਆ ਸੀ ਇੰਡੀਆ।
ਪੰਜਾਬ ਕਿੱਥੇ ਆ ਕੋਈ? ਸਾਰਾ ਪੰਜਾਬ ਇੱਥੇ ਹੈ ਨਾ?
ਜੱਗ ਵਿੱਚ ਧੁੰਮਾਂ ਪਾਈਆਂ ਨੇ ਇਸ ਵੀਰ ਖਾਲਸੇ, ਯਾਰੀਆਂ ਕਲਾ ਵਿਖਾਈਆਂ ਨੇ ਇਸ ਵੀਰ ਖਾਲਸੇ।
ਰਣਜੀਤੂ ਰਣਜੀਤ ਸਿੰਘ ਨੇ ਐਸਾ ਰਾਜ ਚਲਾਇਆ।
ਰਣਜੀਤ ਸਿੰਘ ਨੇ ਐਸਾ ਰਾਜ ਚਲਾਇਆ।
ਹੁਕਮਰਾਨ ਸੀ ਹੋਇਆ ਖਾਲਸਾ, ਹੁਕਮਰਾਨ ਸੀ ਹੋਇਆ ਖਾਲਸਾ।
ਇਹ ਦਸ਼ਮੇਸ਼ ਦਰਬਾਰ ਹੈ, ਸਰੀ ਗੁਰਦੁਆਰਾ ਹੈ, ਜਿੱਥੇ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਵਿਸਾਖੀ ਦੇ ਤਿਉਹਾਰ ਨੂੰ ਤੇ ਖਾਲਸਾ ਸਾਜਨਾ ਦਿਵਸ ਨੂੰ ਮਨਾਉਣ ਪਹੁੰਚੀਆਂ ਹੋਈਆਂ ਨੇ। ਇੱਥੇ ਗੁਰੂ ਘਰ ਦੇ ਵਿੱਚ ਰਾਗੀ, ਢਾਡੀ, ਕਵੀਸ਼ਰ ਆਪੋ ਆਪਣੀ ਕਵਿਤਾਵਾਂ ਦੇ ਨਾਲ ਸਿੱਖ ਇਤਿਹਾਸ ਨੂੰ ਬਾਖੂਬੀ ਜਿਹੜਾ ਉਹ ਪੇਸ਼ ਕਰ ਰਹੀਆਂ ਨੇ ਔਰ ਸੰਗਤਾਂ ਠਾਠਾਂ ਮਾਰਦਾ ਇਕੱਠ ਹੈ, ਜਿਹਦੇ ਚ ਲੋਕ ਜਿਹੜੇ ਨੇ ਇਸ ਤਿਉਹਾਰ ਨੂੰ ਬੜੀ ਖੁਸ਼ੀ ਨਾਲ ਜਿਹੜਾ ਮਨਾ ਰਹੇ ਨੇ। ਤੁਸੀਂ ਦੇਖਦੇ ਹੋ ਕਿ ਪੰਜਾਬ ਦੇ ਅੰਦਰ ਔਰ ਇੱਥੋਂ ਦੀਆਂ ਸੰਗਤਾਂ ਕਿੰਨੀ ਉਤਸ਼ਾਹ ਦੇ ਨਾਲ ਇਸ ਦਿਹਾੜੇ ਨੂੰ ਮਨਾ ਰਹੀਆਂ ਨੇ।